ਦੀਨ ਦੁਨੀਆ ਦੇ ਮਾਲਕ ਸਤਿਗੁਰੂ ਧੰਨ ਧੰਨ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਜ਼ੁਬਾਨੇ ਪਾਕ ਤੋਂ ਮੁਬਾਰਕ ਇਲਾਹੀ ਦਰਗਾਹੀ ਬਚਨਾਂ ਨੂੰ ਸਾਨੂੰ ਉਚਾਰਨ ਕਰਕੇ ਬਖਸ਼ਿਸ਼ ਕਰਦੇ ਨੇ, ਤਰਿਆ ਕਿਵੇਂ ਜਾਣਾ ਹੈ। ਤੇ ਗੁਰੂ ਚੱਲ ਕੇ ਆਉਂਦਾ ਹੈ ਭਲਾ ਕਰਨ ਲਈ, ਤੇ ਜਦੋਂ ਗੁਰੂ ਨੂੰ ਦੇਖ ਕੇ, ਸਤਿਗੁਰੂ ਨੂੰ ਦੇਖ ਕੇ, ਸਤਿਗੁਰੂ ਦੀ ਆਵਾਜ਼ ਨੂੰ ਸੁਣ ਕੇ ਕੋਈ ਕੰਨ ਬੰਦ ਕਰ ਲਵੇ, ਦਰਵਾਜ਼ੇ ਬੰਦ ਕਰ ਲਵੇ, ਦਰ ਬੰਦ ਕਰ ਲਵੇ ਤੇ ਗੁਰੂ ਨੂੰ ਮਿਲਣ ਦਾ ਆਸ਼ਾ ਹੀ ਨਾ ਕਰੇ, ਫਿਰ ਅੱਤ ਦਾ ਉਹ ਦੁਖੀ ਹੁੰਦਾ ਹੈ। ਜਦੋਂ ਗੁਰੂ ਦੇ ਮਨ ਵਿੱਚ ਦਇਆ ਉਪਜਦੀ ਏ, ਤਰਸ ਆਉਂਦਾ ਉਹਦੀ ਹਾਲਤ ਤੇ, ਫਿਰ ਸਤਿਗੁਰੂ ਕਿਰਪਾ ਕਰਕੇ ਉਸ ਜੀਵ ਦਾ ਪਾਰ ਉਤਾਰਾ ਬੜੇ ਢੰਗ ਨਾਲ ਕਰਦੇ ਨੇ। ਗੁਰੂ ਨਾਨਕ ਨਿਰੰਕਾਰੀ ਮਹਾਰਾਜ ਦੀਨ ਦੁਨੀਆ ਦੇ ਮਾਲਕ ਸੰਸਾਰ ਨੂੰ ਤਾਰਨ ਵਾਸਤੇ ਆਏ ਨੇ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ। ਸੰਸਾਰ ਨੂੰ ਤਾਰਨ ਵਾਸਤੇ ਆਏ, ਕਲ ਤਾਰਨ ਗੁਰ ਨਾਨਕ ਆਇਆ। ਸੰਸਾਰ ਨੂੰ ਤਾਰਨ ਵਾਸਤੇ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਉਹ ਗਰੀਬ ਨਵਾਜ ਦਾਤਾਰ ਪ੍ਰਭੂ ਜੀ ਨੇ ਤੇਲੰਗ ਰਾਗ ਦੇ ਅੰਦਰ ਪਹਿਲੇ ਪਾਤਸ਼ਾਹ ਮਹੱਲਾ ਪਹਿਲਾ, ਔਰ ਮਹੱਲਾ ਪਹਿਲਾ ਉਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪਹਿਲੇ ਸਰੂਪ। ਇਸ ਨੂੰ ਜਦੋਂ ਸੰਸਕ੍ਰਿਤ ਵਿੱਚ ਇਹਦੇ ਅਰਥਾਂ ਨੂੰ ਵਾਚਦੇ ਤੇ ਮਹੱਲਾ ਦਾ, ਮਹਿਲਾ ਦਾ ਅਰਥ ਇਸਤਰੀ ਬਣਦੀ ਏ ਮਹਿਲਾ, ਤੇ ਮਹੱਲਾ ਦਾ ਅਰਥ ਜਿਹੜਾ ਹੈ ਫਾਰਸੀ ਦੇ ਅੰਦਰ ਵਿਦਵਾਨ ਮਹਾਂਪੁਰਸ਼ ਕਰਿਆ ਕਰਦੇ ਨੇ, ਔਰ ਪਾਤਸ਼ਾਹ ਜਿਹੜਾ ਸਤਿਗੁਰੂ ਉਚਾਰਨ ਕਰਦਾ ਪਹਿਲੇ ਤੋਂ ਭਾਵ ਪਹਿਲੇ ਪਾਤਸ਼ਾਹ ਸਤਿਗੁਰੂ।
ਉਹ ਸਰੂਪ ਤੇ ਤੇਲੰਗ ਜਿਹੜਾ ਰਾਗ ਏ, ਰਾਗਾਂ ਦੇ ਵਿੱਚੋਂ ਇਸ ਰਾਗ ਨੂੰ ਸੰਸਕ੍ਰਿਤ ਅੰਦਰ ਤੈਲੰਗ ਵੀ ਬੋਲਿਆ ਜਾਂਦਾ ਹੈ, ਪਰ ਇੱਥੇ ਇਹਦਾ ਉਚਾਰਨ ਤੈਲੰਗ, ਤੇਲੰਗ ਲਿਖਿਆ ਹੋਇਆ ਹੈ। ਮਹਾਰਾਜ ਨੇ ਘਰ ਤੀਜਾ ਇਸ ਨੂੰ ਗਾਇਨ ਕਰਨਾ ਹੈ ਕੀਰਤਨ ਦੁਆਰਾ, ਤਿੰਨ ਤਾਲੇ ਤਾਲ ਅੰਦਰ, ਤੀਜੇ ਸੁਰ ਤਾਲ ਅੰਦਰ ਇਹਦਾ ਗਾਇਨ ਕੀਤਾ ਜਾਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਜੀ ਨੇ ਸੰਪਰਦਾਈ ਵਿਦਵਾਨ ਮਹਾਂਪੁਰਸ਼ ਇਸ ਦੀ ਭੂਮਿਕਾ, ਇਸ ਦੀ ਉਬਾਚਾ, ਇਸ ਦੀ ਉਥਾਨਕਾ ਸਮਝਾਇਆ ਕਰਦੇ ਸਨ। ਕਿਉਂ ਗੱਲ ਪਕੜ ਵਿੱਚ ਸਾਰਿਆਂ ਦੇ ਆ ਜਾਵੇ, ਸਾਰਿਆਂ ਨੂੰ ਗੱਲ ਸਮਝ ਆ ਜਾਵੇ। ਸੱਚੀ ਸਰਕਾਰ ਨੇ ਸੰਸਾਰ ਨੂੰ ਤਾਰਦਿਆਂ ਹੋਇਆਂ, ਠਾਰਦਿਆਂ ਹੋਇਆਂ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਚੱਲਦੇ ਚਲਾਉਂਦੇ ਤਾਰਦੇ ਹੋਏ ਨੌਸ਼ਹਿਰੇ ਪਿੰਡ ਦੇ ਵਿੱਚ ਪਹੁੰਚੇ ਨੇ। ਨੌਸ਼ਹਿਰੇ ਨਗਰ ਦੇ ਅੰਦਰ ਇੱਕ ਪਖੰਡ ਕਰਨ ਵਾਲਾ ਪਖੰਡੀ ਵੀ ਰਹਿੰਦਾ ਸੀ। ਉਹ ਮੁਸਲਮਾਨ ਫਕੀਰ ਦੇ ਵਸਤਰ ਪਹਿਨ ਕੇ ਰੱਖਦਾ ਸੀ ਇਸ ਤਰ੍ਹਾਂ, ਤੇ ਉਹ ਆਪਣੇ ਡੇਰੇ ਦੇ ਵਿੱਚ ਰਹਿੰਦਾ ਹੈ ਤੇ ਆਪਣਾ ਨਾਉ ਉਸਨੇ ਆਪਣਾ ਨਾਮ ਸੌ ਸੁਹਾਗਣ ਰਖਾਇਆ ਹੈ ਕਿ ਮੈਨੂੰ ਮੇਰੇ ਮਾਲਕ ਦੀ ਪ੍ਰਾਪਤੀ ਹੈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹ ਤੱਕਦੇ ਨੇ, ਜਿਵੇਂ ਸਿਆਣਾ ਵੈਦ ਇਹ ਦੇਖਦਾ ਹੈ ਨਾ ਰੋਗੀ ਨੂੰ ਤੱਕ ਕੇ ਇਹ ਬਿਮਾਰੀ ਦੀ ਸ਼ੁਰੂਆਤ ਕਿੱਥੋਂ ਹੋ ਰਹੀ ਹੈ, ਉਸ ਨੂੰ ਬੰਦ ਕਰ ਦਿਓ, ਉੱਪਰਲੀਆਂ ਕਰ ਉਂਗਲਾਂ ਆਪੇ ਸੁੱਕ ਜਾਣਗੀਆਂ। ਮਹਾਰਾਜ ਨੇ ਦੇਖਿਆ ਆਲੇ ਉਦਾਲੇ ਬੇਰੁਖੀ, ਮਨਮਤ, ਭਰਮ ਵਹਿਮ ਕਿੱਥੋਂ ਫੈਲ ਰਿਹਾ ਹੈ। ਮਹਾਰਾਜ ਉੱਥੇ ਪਹੁੰਚੇ ਨੇ ਇਸ ਸੌ ਸੁਹਾਗਣ ਦੇ ਡੇਰੇ ਵਿੱਚ। ਉਸ ਵਕਤ ਕਹਿੰਦੇ ਬਈ ਉੱਥੇ ਮੇਲਾ ਲੱਗਿਆ ਹੋਇਆ। ਸੱਚੀ ਸਰਕਾਰ ਜਦ ਪਹੁੰਚੇ ਨੇ ਤੇ ਜਾ ਕੇ ਕਹਿੰਦੇ ਨੇ, ਭਾਈ ਅਸੀਂ ਇੱਥੇ ਫਕੀਰ ਜਿਹੜਾ ਸੌ ਸੁਹਾਗਣ ਨੇ ਉਸ ਨੂੰ ਮਿਲਣਾ ਹੈ। ਉਹਦੇ ਚੇਲਿਆਂ ਨੇ ਅੰਦਰ ਆਵਾਜ਼ ਦੇ ਕੇ ਪੁੱਛਣਾ ਕੀਤਾ ਹੈ ਕਿ ਸੌ ਸੁਹਾਗਣ ਜੀ, ਕੋਈ ਤਿੰਨ ਫਕੀਰ ਮਿਲਣ ਵਾਸਤੇ ਆਏ ਨੇ। ਕਹਿੰਦਾ ਵੀ ਅੱਜ ਨਹੀਂ ਮਿਲ ਸਕਦਾ ਮੈਂ, ਅੱਜ ਮੈਨੂੰ ਮੇਰੇ ਮਾਲਕ ਦੀ ਪ੍ਰਾਪਤੀ ਹੋਣੀ ਹੈ, ਅੱਜ ਮੇਰੇ ਮਾਲਕ ਨੇ ਮਿਲਣਾ ਹੈ, ਅੱਜ ਮੈਂ ਕਿਸੇ ਨੂੰ ਨਹੀਂ ਦੇਖਣਾ ਚਾਹੁੰਦਾ।
ਗੁਰੂ ਨਾਨਕ ਨਿਰੰਕਾਰੀ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਭਾਈ ਬਾਲੇ ਮਰਦਾਨੇ ਨੂੰ ਕਹਿੰਦੇ, ਚਲੋ ਚੱਲੀਏ। ਇਸ ਨੂੰ ਰਸਤਾ ਦਿਖਾਉਣ ਆਏ ਸਨ, ਸੌਖਾਲੇ ਢੰਗ ਦੇ ਨਾਲ ਸਹੀ ਮਾਰਗ ਤੇ ਨਹੀਂ ਚੱਲਣਾ। ਮਹਾਰਾਜ ਚਲੇ ਗਏ। ਜਿਸ ਵੱਲੋਂ ਗੁਰੂ ਮੁਖ ਮੋੜ ਜਾਏ, ਮੁਖ ਫੇਰ ਲਵੇ, ਉੱਥੇ ਦੁੱਖ ਨੇ। ਤਾਂ ਹੀ ਭਗਤ ਜੀ ਗੁਰਬਾਣੀ ਅੰਦਰ ਕਹਿੰਦੇ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੂੰਹ ਕੋ ਕਾਹੇ ਕੋ ਮਾਰੇ। ਤੁਸੀਂ ਕਰਵਟ ਬਦਲੋ, ਮੁਖ ਦੂਜੇ ਪਾਸੇ ਕਰ ਲਵੋ, ਤੇ ਮੈਨੂੰ ਇੰਨਾ ਦੁੱਖ ਆ ਮਾਨੋ ਮੌਤ ਪਈ ਆ ਕੇ ਸਿਰ ਤੇ ਮੰਡਰਾਉਂਦੀ ਹੈ। ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਜੀ ਦਾ ਉੱਥੋਂ ਚੱਲਣਾ ਹੋਇਆ ਤੇ ਜਦੋਂ ਪਾਤਸ਼ਾਹ ਉੱਥੋਂ ਤੁਰ ਪਏ, ਦੋ ਧੜਿਆਂ ਦੇ ਵਿੱਚ ਲੜਾਈ ਹੋ ਗਈ ਉਸ ਡੇਰੇ ਦੇ ਵਿੱਚ, ਨੌਸ਼ਹਿਰੇ ਨਗਰ ਦੇ ਵਿੱਚ। ਇਹ ਲੜਾਈ ਵੱਧਦੀ ਵੱਧਦੀ ਰੌਲਾ ਪੈ ਗਿਆ, ਧੱਕਾ ਮੁੱਕੀ ਹੋਈ। ਉਹ ਜਿਹੜੇ ਕਮਰੇ ਵਿੱਚ ਬੈਠਾ ਸੀ ਫਕੀਰ ਦਾ ਲਿਬਾਸ ਪਹਿਨ ਕੇ, ਉਹਦੇ ਨਾਲ ਟਕਰਾਏ, ਦਰਵਾਜ਼ਾ ਟੁੱਟ ਗਿਆ, ਉਹਦਾ ਪਾਦ ਉਘੜ ਗਿਆ। ਉਸ ਦੀਆਂ ਗੁਸਤਾਖੀਆਂ ਦਾ, ਉਸ ਦੇ ਔਰ ਜਿਹੜੇ ਸੰਸਾਰ ਨੂੰ ਭਰਮ ਪਾਇਆ ਸੀ ਮੰਦ ਵਾਸ਼ਨਾਵਾਂ ਦੇ ਕਾਰਨ, ਉਹ ਪਾਦ ਉਘੜ ਗਿਆ, ਲੋਕਾਂ ਨੇ ਫੜ ਲਿਆ, ਖਿੱਚ ਲਿਆ, ਬਹੁਤ ਕੁਝ ਹੋਇਆ, ਡੇਰਾ ਲੁੱਟਿਆ ਗਿਆ, ਉਹਦਾ ਕੁੱਟ ਕੁਟਾਪਾ ਹੋਇਆ, ਸਭ ਕੁਝ ਉਜੜ ਗਿਆ। ਸਤਿਗੁਰੂ ਅੱਗੇ ਪ੍ਰਚਾਰ ਕਰਦੇ ਚਲੇ ਗਏ। ਮਹਾਰਾਜ ਕਦੇ ਲੰਮੇ ਆਛੇ ਬਾਅਦ ਵਾਪਸ ਆਏ ਨੌਸ਼ਹਿਰੇ ਨਗਰ ਦੇ ਵਿੱਚ। ਉੱਥੇ ਆ ਕੇ ਸਤਿਗੁਰੂ ਇੱਕ ਬਜ਼ੁਰਗ ਮਾਈ ਦੇ ਘਰ ਠਹਿਰੇ। ਉਸ ਨੇ ਸੇਵਾ ਕੀਤੀ ਤੇ ਉੱਥੇ ਲਾਗੇ ਇੱਕ ਪਿੰਗਲਾ ਸੀ, ਲੱਤਾਂ ਤੋਂ ਆਰੀ ਸੀਗਾ। ਉਹ ਆਪਣੇ ਤਨ ਨੂੰ ਘਸੀਟਦਾ ਹੋਇਆ ਮਹਾਰਾਜ ਦੇ ਕੋਲ ਆਇਆ। ਮਹਾਰਾਜ, ਬੜਾ ਦੁੱਖ ਏ, ਮੇਰੇ ਤੇ ਕਿਰਪਾ ਕਰੋ, ਤੁਸੀਂ ਇੱਕ ਦਿਆਲੂ ਕਿਰਪਾਲੂ ਆ। ਮਹਾਰਾਜ ਨੇ ਉਸ ਨੂੰ ਆਰੋਗਤਾ ਬਖਸ਼ੀ, ਉਹਦਾ ਸਰੀਰ ਠੀਕ ਕੀਤਾ ਤੇ ਨਾਲ ਇਹ ਕਹਿ ਦਿੱਤਾ ਬਈ ਜੇ ਤੈਨੂੰ ਕੋਈ ਪੁੱਛੇ ਨਾ, ਤੂੰ ਕਹੀਂ ਮੈਨੂੰ ਸੌ ਸੁਹਾਗਣ ਨੇ ਠੀਕ ਕੀਤਾ ਹੈ। ਹੁਣ ਉਸ ਲੱਤਾਂ ਤੋਂ ਹੀਣੇ ਆਦਮੀ ਨੇ ਨਾ ਸੌ ਸੁਹਾਗਣ ਨੂੰ ਦੇਖਿਆ ਸੀ, ਨਾ ਸਤਿਗੁਰਾਂ ਨੂੰ ਜਾਣਦਾ ਸੀ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ।
ਜਦੋਂ ਕਿਸੇ ਨੇ ਪੁੱਛਣਾ, ਮਹਾਰਾਜ ਕੁਝ ਦਿਨ ਉੱਥੇ ਠਹਿਰੇ ਤੇ ਸਾਰੇ ਨਗਰ ਵਿੱਚ ਰੌਲਾ ਪੈ ਗਿਆ ਬਈ ਸੌ ਸੁਹਾਗਣ ਜੀ ਦਾ ਡੇਰਾ ਉਜਾੜਿਆ, ਕੁੱਟ ਕੁਟਾਪਾ ਹੋਇਆ, ਉਸ ਨੇ ਫਲਾਨੇ ਨੂੰ ਠੀਕ ਕਰ ਦਿੱਤਾ ਹੈ ਜਿਹਨੂੰ ਵੈਦ ਹਕੀਮ ਠੀਕ ਨਹੀਂ ਕਰ ਸਕੇ। ਉਹ ਲੱਤਾਂ ਨਾਲ ਚੱਲਦਾ ਹੋਇਆ ਆ ਰਿਹਾ ਹੈ। ਉਹਦੀ ਚੱਲਦਿਆਂ ਚਲਾਉਂਦਿਆਂ ਗੱਲ ਸੌ ਸੁਹਾਗਣ ਤੱਕ ਪਹੁੰਚੀ। ਸੌ ਸੁਹਾਗਣ ਨੇ ਉਸ ਪਿੰਗਲੇ ਨੂੰ, ਉਸ ਮਨੁੱਖ ਨੂੰ ਬੁਲਾਇਆ ਜਿਹੜਾ ਠੀਕ ਹੋਇਆ ਸੀ। ਉਹਨੂੰ ਪੁੱਛਣ ਲੱਗਾ ਬਈ ਤੈਨੂੰ ਠੀਕ ਕਿਹਨੇ ਕੀਤਾ ਹੈ? ਉਸੇ ਤਰ੍ਹਾਂ ਬੋਲਿਆ, ਕਹਿੰਦਾ ਜੀ ਮੈਨੂੰ ਸੌ ਸੁਹਾਗਣ ਨੇ ਠੀਕ ਕੀਤਾ ਹੈ। ਉਹ ਕੁਝ ਕਰੜਾਈ ਨਾਲ ਬੋਲਣ ਲੱਗਾ, ਕਹਿੰਦਾ ਸੌ ਸੁਹਾਗਣ ਤਾਂ ਮੈਂ ਹਾਂ, ਮੈਂ ਤੈਨੂੰ ਕਦ ਠੀਕ ਕੀਤਾ ਹੈ? ਉਹ ਕਹਿੰਦਾ ਜੀ ਮੈਨੂੰ ਨਹੀਂ ਪਤਾ, ਫਲਾਨੀ ਜਗ੍ਹਾ ਤੇ ਤਿੰਨ ਫਕੀਰ ਬੈਠੇ ਨੇ, ਦੋ ਆਮ ਨੇ, ਤੇ ਜਿੰਨੇ ਬਚਨ ਕਹੇ ਨੇ ਉਹਦੇ ਚਿਹਰੇ ਵੱਲੇ ਤੱਕਿਆ ਨਹੀਂ ਜਾਂਦਾ, ਉਹਨੇ ਕਿਹਾ ਹੈ। ਉਹ ਕਹਿੰਦਾ ਚੱਲ ਮੈਨੂੰ ਲੈ ਕੇ ਚੱਲ। ਸੌ ਸੁਹਾਗਣ ਉੱਥੇ ਆਇਆ, ਮਨ ਵਿੱਚ ਇੱਕ ਖਿਆਲ ਆ ਗਿਆ ਕਿ ਜਿਨ੍ਹਾਂ ਨੂੰ ਮੈਂ ਮਿਲਣ ਤੋਂ ਇਨਕਾਰ ਕੀਤਾ ਸੀ ਕਿਤੇ ਉਹੀ ਤਾਂ ਨਹੀਂ। ਜਦੋਂ ਆਇਆ ਤੇ ਸਤਿਗੁਰਾਂ ਦਾ ਇਲਾਹੀ ਨੂਰ, ਝੱਲਿਆ ਨਾ ਗਿਆ, ਚਰਨਾਂ ਤੇ ਢਹਿ ਪਿਆ, ਮਹਾਰਾਜ ਮੈਨੂੰ ਬਖਸ਼ ਦਿਓ, ਮੇਰੀ ਖਤਾ ਬਖਸ਼ ਦਿਓ, ਮੇਰੇ ਗੁਨਾਹ ਬਖਸ਼ ਦਿਓ। ਮਹਾਰਾਜ ਸੱਚੀ ਸਰਕਾਰ ਨੇ ਦਇਆ ਕਰਕੇ ਉਹਦੇ ਤੇ ਤਰਸ ਕਰਕੇ ਨਾ ਉਹਨੂੰ ਫੇਰ ਦੁਬਾਰਾ ਇਹ ਬਖਸ਼ਿਸ਼ ਕੀਤੀ ਕਿ ਤੂੰ ਸੱਚ ਦੇ ਮਾਰਗ ਤੇ ਤੁਰ, ਸੱਚੀ ਮੁੱਚੀ ਦਾ ਫਕੀਰ ਬਣ, ਸੱਚੀ ਮੁੱਚੀ ਦੇ ਅਕਾਲ ਦੇ ਮਾਰਗ ਤੇ ਲੋਕਾਂ ਨੂੰ ਤੋਰ। ਮਹਾਰਾਜ ਮੈਨੂੰ ਤੁਹਾਡਾ ਦੀਦਾਰ ਨਹੀਂ ਹੋਇਆ ਔਰ ਮਹਾਰਾਜ ਮੈਂ ਮੰਦ ਭਾਗਾਂ ਵਾਲਾ ਸਾਂ, ਮੇਰੇ ਤੇ ਕਿਰਪਾ ਕਰ ਦਿਓ। ਤੇ ਬਾਣੀ ਅੰਦਰ ਭਗਤ ਜੀ ਕਹਿੰਦੇ, ਮੰਦ ਭਾਗੀ ਤੇਰੋ ਦਰਸ਼ਨ ਨਾਹਿ, ਮੰਦੇ ਭਾਗਾਂ ਵਾਲਿਆਂ ਨੂੰ ਤੇਰਾ ਦੀਦਾਰ ਨਹੀਂ ਹੋ ਸਕਦਾ। ਜਦੋਂ ਅੱਤ ਦੀ ਨਿਮਰਤਾ ਵਿੱਚ ਆਇਆ ਤੇ ਮਹਾਰਾਜ ਨੇ ਕਿਰਪਾ ਕਰ ਦਿੱਤੀ, ਉਹਨੂੰ ਉਸੇ ਤਰ੍ਹਾਂ ਹੀ ਲਹਿਰਾਂ ਬਹਿਰਾਂ ਹੋ ਗਈਆਂ। ਮਹਾਰਾਜ ਕਹਿੰਦੇ ਸੱਚ ਨਾਲ ਜੁੜ, ਸੱਚ ਦੇ ਮਾਰਗ ਤੇ ਤੁਰ ਤੇ ਮਾਲਕ ਦੇ ਮਾਰਗ ਤੇ ਆਉਣ ਵਾਲਿਆਂ ਨੂੰ ਤੋਰ, ਕਿਉਂਕਿ ਸੱਚ ਦ੍ਰਿੜਾਉਣ ਵਾਸਤੇ ਆਏ ਨੇ। ਹਿਰਦਾ ਦਇਆ ਨਾਲ ਭਰਿਆ ਹੋਇਆ ਹੈ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਦਾ। ਉਹ ਸੱਚੀ ਸਰਕਾਰ ਕਿਰਪਾ ਦੇ ਘਰ ਵਿੱਚ ਆਉਂਦੇ ਨੇ, ਕਿਰਪਾ ਕਰਦਿਆਂ ਹੋਇਆਂ ਮਿਹਰ ਵਰਸਾਉਂਦਿਆਂ ਉਸ ਮਾਲਕ ਦਾ ਵਸਤੂ ਨਿਰਦੇਸ਼ਕ ਮੰਗਲ ਕਰਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮਹਾਰਾਜ ਕਿਰਪਾ ਕਰਦੇ ਨੇ, ਇੱਕ ਅਦੁੱਤੀ, ਜਿਹਦੇ ਵਰਗਾ ਦੂਜਾ ਕੋਈ ਹੈ ਹੀ ਨਹੀਂ। ਕੁੱਲ ਦੁਨੀਆ ਦੀ ਗਿਣਤੀ ਇੱਕ ਤੋਂ ਆਰੰਭ ਹੁੰਦੀ ਏ, ਇੱਕ ਤੋਂ ਪਹਿਲਾਂ ਕੁਝ ਵੀ ਨਹੀਂ ਹੈ। ਤੇ ਇੱਕ ਪਰਮਾਤਮਾ ਤੋਂ ਬਾਅਦ ਸਭ ਕੁਝ ਹੈ। ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਾਅਦ, ਉਹਦੇ ਤੋਂ ਪਹਿਲਾਂ ਕੁਝ ਵੀ ਨਹੀਂ, ਕੋਈ ਦੇਵੀ ਨਹੀਂ, ਕੋਈ ਦੇਵਤਾ ਨਹੀਂ, ਕੁਝ ਵੀ ਨਹੀਂ। ਔਰ ਓੰਕਾਰ, ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਉਹਦੇ ਪ੍ਰਕਾਸ਼ ਦੇ ਦੁਆਰਾ ਹੀ ਸਭ ਭੂਸ਼ਿਤ ਹੋਏ ਨੇ। ਉਸੇ ਨੇ ਹੀ ਸਭ ਦੀ ਉਤਪਤੀ ਕੀਤੀ ਹੈ। ਉਹੀ ਸਭਨਾਂ ਦੀ ਪਰਵਰਿਸ਼ ਕਰਨ ਵਾਲਾ ਹੈ, ਉਹੀ ਸਾਰਿਆਂ ਦੀ ਲੈਤਾ ਕਰਨ ਵਾਲਾ ਹੈ। ਉਹ ਸਮੂਹ ਦਾ ਪ੍ਰਕਾਸ਼ਕ ਏ, ਉਹਦੇ ਦੁਆਰਾ ਸਾਰਿਆਂ ਨੂੰ ਪ੍ਰਕਾਸ਼ ਮਿਲ ਰਿਹਾ ਹੈ। ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਉਹਦੀ ਜੋਤ ਦੇ ਦੁਆਰਾ ਚਾਨਣ ਪ੍ਰਕਾਸ਼। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ। ਓੰਕਾਰ ਦੇ ਦੁਆਰਾ ਹੀ ਸਭਨਾਂ ਦੀ ਉਤਪਤੀ ਹੋ ਰਹੀ ਹੈ, ਲੈਤਾ ਹੋ ਰਹੀ ਹੈ, ਪਾਲਣਾ ਹੋ ਰਹੀ ਹੈ। ਉਹ ਇੱਕ ਪਰਮਾਤਮਾ ਸਾਰਿਆਂ ਦੇ ਤਾਈਂ ਪਾਲ ਰਿਹਾ ਹੈ। ਉਹ ਸਤ ਸਦੀਵ ਕਾਲ ਰਹਿਣ ਵਾਲਾ, ਹਸਤੀ ਹੋਂਦ ਵਾਲਾ, ਉਹਦੀ ਹਸਤੀ ਨੂੰ ਕੋਈ ਨਾਸ਼ ਨਹੀਂ ਕਰ ਸਕਦਾ। ਉਹ ਨਾਸ਼ ਰਹਿਤ ਏ। ਸਾਡੀ ਹਸਤੀ ਹੋਂਦ, ਸਾਡਾ ਧਨ, ਸਾਡਾ ਤਨ, ਸਭ ਕੁਝ ਨਾਸ਼ ਹੋਣ ਵਾਲਾ ਹੈ। ਨਿਰੰਕਾਰ ਦਾ ਕਦੇ ਨਾਸ਼ ਨਹੀਂ ਹੁੰਦਾ, ਉਹ ਸਦਾ ਪ੍ਰਕਾਸ਼ਮਈ ਹੈ, ਉਹ ਨਾਸ਼ ਤੋਂ ਰਹਿਤ ਏ। ਐਸਾ ਇੱਕ ਪਰਿਪੂਰਨ ਪਰਮਾਤਮਾ ਜਿਹੜਾ ਹੈ, ਗੁਰ, ਗੁਰ ਕਹੀਏ ਉਹ ਚੇਤਨ ਸਰੂਪ ਹੈ, ਉਸ ਦਾ ਚਿੰਤਨ ਕਰ, ਚਿੰਤਾ ਨਾ ਕਰ, ਉਸ ਦਾ ਚਿੰਤਨ ਕਰ, ਸਿਮਰਨ ਕਰ। ਵਿਦਵਾਨ ਮਹਾਂਪੁਰਸ਼ ਇਹ ਸਮਝਾਇਆ ਕਰਦੇ ਸਨ, ਗੁਰੂ ਸ਼ਬਦ ਜਿਹੜਾ ਹੈ ਨਾ, ਇਹ ਗਿਰੀ ਧਾਤੂ ਤੋਂ ਆਇਆ ਹੋਇਆ ਹੈ, ਔਰ ਜਿਸ ਦਾ ਅਰਥ ਹੈ ਨਿਗਲਣਾ। ਗੁਰ ਉਹ ਕਹੀਏ, ਗੁਰੂ ਉਹ ਕਹੀਏ ਜਿਹੜਾ ਸਿੱਖ ਦੇ ਅਗਿਆਨ ਨੂੰ ਨਿਗਲ ਜਾਵੇ ਤੇ ਸਿੱਖ ਦੇ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਕਰ ਦੇਵੇ, ਅਗਿਆਨ ਦਾ ਨਾਸ਼ ਕਰੇ, ਗਿਆਨ ਦਾ ਪ੍ਰਕਾਸ਼ ਕਰੇ। ਗੋ ਮੈਨੇ ਅੰਧਕਾਰ, ਰੂ ਮੈਨੇ ਪ੍ਰਕਾਸ਼। ਜਿਹੜਾ ਹਿਰਦੇ ਦੇ ਅੰਦਰ ਪ੍ਰਕਾਸ਼ ਕਰੇ, ਰੂਹ ਪ੍ਰਕਾਸ਼ ਦੇਵੇ, ਉਹ ਕਹੀਏ ਗੁਰੂ। ਐਸਾ ਗੁਰੂ ਜਿਹੜਾ ਹੈ ਨਾ, ਉਹ ਸਤ ਨਾਸ਼ ਤੋਂ ਰਹਿਤ ਸਭਨਾਂ ਨੂੰ ਪ੍ਰਕਾਸ਼ਨਹਾਰਾ ਇੱਕ ਪਰਮਾਤਮਾ ਚੇਤਨ ਸਰੂਪ ਹੈ।
ਉਸ ਨਾਲ ਜੁੜੇਗਾ, ਉਹ ਚੇਤਨਤਾ ਹੀ ਦਿੰਦਾ ਹੈ, ਜੜਤਾ ਨਹੀਂ, ਜੜਤਾ ਨਹੀਂ, ਉਹ ਚੇਤਨ ਸਤਾ ਦਿੰਦਾ ਹੈ। ਉਹਦੀ ਚੇਤਨ ਸਤਾ ਦੇ ਨਾਲ ਹੀ, ਚੇਤਨ ਸਫੁਰਤੀ ਦੇ ਨਾਲ ਹੀ ਸਾਰਾ ਸੰਸਾਰ ਹਰਕਤ ਵਿੱਚ ਆਇਆ ਹੋਇਆ ਹੈ ਔਰ ਆਨੰਦਿਤ ਹੋ ਰਿਹਾ ਹੈ। ਪ੍ਰਸਾਦ, ਪ੍ਰਸਾਦ ਮੈਨੇ ਆਨੰਦ ਸਰੂਪ ਹੈ। ਜਦੋਂ ਉਹਦਾ ਕੋਈ ਚਿੰਤਨ ਕਰਦਾ ਹੈ, ਸਿਮਰਨ ਕਰਦਾ ਹੈ, ਇੱਕ ਪਰਮਾਤਮਾ ਉਹਦੇ ਤੇ ਕਿਰਪਾ ਕਰਦਾ ਹੈ। ਜਦੋਂ ਸੱਤ ਨਾਲ ਜੁੜਦਾ ਹੈ, ਚਿੱਤ ਵਿੱਚ ਸਿਮਰਨ ਏ, ਜੀਵਨ ਉਹਦਾ ਆਨੰਦ ਸਰੂਪ ਹੋ ਜਾਂਦਾ, ਖੇੜੇ ਵਾਲਾ ਹੋ ਜਾਂਦਾ ਹੈ ਔਰ ਖੁਸ਼ੀਆਂ ਵਾਲਾ ਹੋ ਜਾਂਦਾ ਹੈ। ਉਸ ਦੀ ਪਰਮਾਤਮਾ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ ਦੇ ਨਾਲ। ਉਹਦੀ ਕਿਰਪਾ ਮੰਗੀਏ, ਉਹਦੀ ਕਿਰਪਾ ਦੇ ਨਾਲ ਹੀ ਉਸ ਵਿੱਚ ਮਿਲਿਆ ਜਾਣਾ ਹੈ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰੂ ਨੇ ਜਿਹਦੇ ਤੇ ਕਿਰਪਾ ਕਰ ਦਿੱਤੀ, ਲੀਨ ਉਹਨੇ ਹੀ ਹੋਣਾ ਹੈ, ਖੁਸ਼ੀਆਂ ਉਹਨੂੰ ਹੀ ਮਿਲਣੀਆਂ ਹੈ, ਨਾਸ਼ ਰਹਿਤ ਉਸੇ ਨੇ ਹੋਣਾ ਹੈ। ਉਹ ਗੁਰੂ ਦੀ ਕਿਰਪਾ ਮੰਗੀਏ, ਉਹਦੇ ਤੋਂ ਕਿਰਪਾ ਉਹ ਕਰੇ, ਮਿਹਰ ਕਰੇ, ਰਹਿਮਤ ਕਰੇ, ਉਹ ਆਨੰਦ ਸਰੂਪ, ਉਹਦਾ ਜੀਵਨ ਆਨੰਦਮਈ ਹੋ ਜਾਂਦਾ ਹੈ। ਔਰ ਅੱਗੇ ਸਤਿਗੁਰੂ ਕਿਰਪਾ ਕਰਦੇ ਨੇ ਔਰ ਸੰਬੋਧਨ ਕਰਦਿਆਂ, ਇਹੁ ਤਨੁ ਮਾਇਆ ਪਾਹਿਆ ਪਿਆਰੇ, ਲੀਤੜਾ ਲਬਿ ਰੰਗਾਏ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਤਨ ਜਿਹੜਾ ਸਰੀਰ ਹੈ ਨਾ, ਤੇ ਔਰ ਇਹਨੂੰ ਪਾਹ ਦਿੱਤੀ ਗਈ ਹੈ। ਜਦੋਂ ਕਿਤੇ ਕੱਪੜੇ ਨੂੰ ਰੰਗ ਦੇਣਾ ਹੋਵੇ ਨਾ, ਲਲਾਰੀ ਲੋਕ ਪਹਿਲੇ ਸਮੇਂ ਵਿੱਚ, ਅਜੋਕੇ ਦਾ ਮੈਨੂੰ ਪਤਾ ਨਹੀਂ ਹੁਣ ਕੀ ਢੰਗ ਵਰਤਦੇ, ਕੀ ਕੈਮੀਕਲ ਪਾਉਂਦੇ ਨੇ, ਉਹਨਾਂ ਨੇ ਫਰਕੜੀ ਆਦਿ ਵਿੱਚ ਪਾਉਣੀ ਤੇ ਹੋਰ ਨੂਣ ਆਦਿ ਪਾਉਣਾ, ਉਹਦੀ ਪਾਹ ਦੇਣੀ ਤੇ ਉਬਲਦੇ ਪਾਣੀ ਵਿੱਚ ਕੱਪੜੇ ਨੂੰ ਸਿੱਟ ਦੇਣਾ, ਭਿਗੋ ਦੇਣਾ ਤੇ ਐਨ ਉਬਾਲਾ ਖਾਣ ਤੋਂ ਬਾਅਦ ਕੱਪੜਾ ਕੱਢ ਲੈਣਾ ਔਰ ਕਹਿਣਾ ਬਈ ਇਹਨੂੰ ਇਹ ਪਾਹ ਦੇ ਦਿੱਤੀ ਹੈ ਕਿ ਪੱਕਾ ਰੰਗ ਚੜ੍ਹੇਗਾ। ਪਹਿਲਾਂ ਪਾਹ ਦਿੱਤੀ, ਕੱਚਾ ਉਤਾਰਿਆ ਹੈ, ਪੱਕਾ ਚੜ੍ਹਾਉਣ ਲਈ। ਫਿਰ ਪੱਕਾ ਰੰਗ ਮਜੀਠਦਾ ਹੈ, ਉਹਨੂੰ ਵਲ ਵਲ ਕੇ, ਵਲ ਵਲ ਕੇ ਜਿਹਨੂੰ ਪਾਹ ਦਿੱਤੀ ਹੋਈ ਆ, ਉਸ ਕੱਪੜੇ ਨੂੰ ਵਿੱਚ ਭਿਗੋ ਦਿੱਤਾ ਹੈ।
ਡੋਬ ਦਿੱਤਾ ਹੈ, ਫਿਰ ਉਹ ਪੱਕਾ ਰੰਗ ਮਜੀਠ ਦਾ ਚੜ੍ਹ ਜਾਂਦਾ ਹੈ। ਗੁਰੂ ਨਾਨਕ ਨਿਰੰਕਾਰੀ ਮਹਾਰਾਜ ਕਹਿੰਦੇ ਬਈ ਤੇਰਾ ਜੀਵਨ, ਤੇਰਾ ਅੰਤਸ਼ਕਰਨ, ਤੇਰਾ ਮਨ ਦਾ ਚੋਲਾ, ਤੇਰੇ ਮਨ ਦਾ ਕੱਪੜਾ ਕਿਉਂ ਨਹੀਂ ਰੰਗਿਆ ਗਿਆ? ਕਿਉਂ ਨਹੀਂ ਇਹ ਤੇ ਰੰਗ ਪ੍ਰੇਮ ਵਾਲਾ ਆਇਆ? ਪਰਮਾਤਮਾ ਵਾਲਾ ਰੰਗ ਕਿਉਂ ਨਹੀਂ ਚੜ੍ਹਿਆ? ਕਹਿੰਦੇ ਸੱਜਣਾ, ਇਹੁ ਤਨੁ ਮਾਇਆ ਪਾਹਿਆ ਪਿਆਰੇ, ਲੀਤੜਾ ਲਬਿ ਰੰਗਾਏ। ਕਹਿੰਦੇ ਇਹਨੂੰ ਮਾਇਆ ਦੀ ਪਾਹਾ ਚੜ੍ਹੀ ਹੋਈ ਹੈ। ਇਹ ਮਨ ਕੱਪੜੇ ਨੂੰ ਮਾਇਆ ਦੀ ਪਾਹਾ ਚੜ੍ਹੀ ਏ ਪਿਆਰੇ, ਤੇ ਇਸ ਨੂੰ ਔਰ ਜਿਹੜਾ ਹੈ ਨਾ ਲਬ ਲੋਭ ਦਾ, ਲਾਲਚ ਦਾ ਰੰਗ ਚੜ੍ਹਿਆ ਹੋਇਆ ਹੈ, ਉਸ ਰੰਗ ਦੇ ਨਾਲ, ਜਿਹੜੀ ਪਾਹਾ ਦੇ ਨਾਲ ਉਹ ਰੰਗ ਹਿਰਦੇ ਦੇ ਅੰਦਰ ਪੱਕਾ ਹੋ ਚੁੱਕਾ ਹੈ। ਇਹ ਕੱਪੜਾ ਵਿੱਚ ਉਹਦੇ ਡੁੱਬਾ ਹੋਇਆ ਹੈ, ਲੋਭ ਰੂਪੀ ਰੰਗ ਚੜ੍ਹ ਗਿਆ ਇਹਨੂੰ, ਲੋਭ। ਹੁਣ ਲੋਭੀ ਹੋਇਆ ਤੇ ਫਿਰ ਮਹਾਰਾਜ ਕਹਿੰਦੇ, ਲੋਭੀ ਕਾ ਵੇਸਾਹੁ ਨ ਕੀਚੈ, ਜੇ ਕਾ ਪਾਰ ਵਸਾਏ। ਹੁਣ ਲੋਭ ਮਨ ਦੇ ਉੱਪਰ ਹੋ ਗਿਆ, ਚੜ੍ਹ ਆਇਆ, ਪਤਾ ਲੱਗ ਗਿਆ ਬਾਹਰ। ਮਹਾਰਾਜ ਕਹਿੰਦੇ, ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ। ਕਿਉਂ?